ਜਿਹੜਾ ਵੀ ਜਾਗਤ ਜ਼ਮੀਰ ਵਾਲਾ ਹੋਊਗਾ, ਉਹ ਸਾਡੀ ਵੀਡੀਓ ਦੇਖੂਗਾ ਵੀ, ਸੁਣੂਗਾ ਵੀ ਤੇ ਸ਼ੇਅਰ ਵੀ ਜ਼ਰੂਰ ਕਰੂਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਪੰਜਾਬ ਦੇ ਮੁੱਦੇ ਦੇ ਉੱਤੇ ਆ ਤੇ ਬਹੁਤ ਸੀਰੀਅਸ ਮੁੱਦਾ ਵਾ ਜਿਹੜਾ ਪਾਣੀਆਂ ਦਾ ਮੁੱਦਾ ਜਿਹੜਾ ਚੱਲ ਰਿਹਾ। ਅੱਜ ਦੀ ਵੀਡੀਓ ਕੋਈ ਫਨੀ ਵੀਡੀਓ ਨਹੀਂ ਹੋਣ ਵਾਲੀ। ਅੱਜ ਦੀ ਵੀਡੀਓ ਸਾਡੀ ਪੰਜਾਬ ਦੇ ਜੋ ਪਾਣੀ ਦਾ ਮੁੱਦਾ ਚੱਲ ਰਿਹਾ ਬੁੱਢੇ ਨਾਲੇ ਦਾ, ਉਹਦੇ ਉੱਤੇ ਸਾਡੀ ਵੀਡੀਓ ਹੋਊਗੀ। ਜਿਨ੍ਹਾਂ ਨੇ ਦੇਖਣੀ ਆ ਉਹ ਐਂਡ ਤੱਕ ਜ਼ਰੂਰ ਦੇਖਿਓ ਸਾਰੀ, ਜਿਨ੍ਹਾਂ ਨੇ ਨਹੀਂ ਦੇਖਣੀ ਉਹ ਸਕਿਪ ਕਰਕੇ ਸਾਡੀ ਵੀਡੀਓ ਹੁਣੀ ਵੀ ਜਾ ਸਕਦੇ ਆ, ਕੋਈ ਧੱਕਾ ਨਹੀਂ ਹੈਗਾ। ਪਰ ਜਿਹੜਾ ਵੀ ਜਾਗਤ ਜ਼ਮੀਰ ਵਾਲਾ ਹੋਊਗਾ ਉਹ ਸਾਡੀ ਵੀਡੀਓ ਦੇਖੂਗਾ ਵੀ, ਸੁਣੂਗਾ ਵੀ ਤੇ ਸ਼ੇਅਰ ਵੀ ਜ਼ਰੂਰ ਕਰੂਗਾ। ਅੱਜ ਦੀ ਵੀਡੀਓ ਜੋ ਤੁਹਾਨੂੰ ਪਤਾ ਵੀ ਬੁੱਢਾ ਨਾਲਾ, ਜਿਹੜਾ ਗੰਦੇ ਨਾਲੇ ਦੇ ਨਾਂ ਤੋਂ ਵੀ ਜਾਣਿਆ ਜਾਂਦਾ, ਬੁੱਢਾ ਨਾਲਾ ਲੁਧਿਆਣੇ ਦੇ ਵਿੱਚ, ਸੋ ਉਹਦੇ ਵਿੱਚ ਜੋ ਫੈਕਟਰੀਆਂ ਦਾ ਗੰਦਮੰਦ ਕੈਮੀਕਲ ਵਾਲਾ ਪਾਣੀ, ਜਿਹਦੇ ਨਾਲ ਆਪਣਾ ਧਰਤੀ ਹੇਠਲਾ ਜਿਹੜਾ ਪਾਣੀ ਆ ਉਹ ਤਕਰੀਬਨ ਆਪਣੇ ਪੰਜਾਬ ਦਾ ਹੀ ਨਹੀਂ, ਪੰਜਾਬ ਤੋਂ ਲੈ ਕੇ ਰਾਜਸਥਾਨ ਤੱਕ ਜਿੱਥੇ ਤੱਕ ਪਾਣੀ ਜਾਂਦਾ ਉਹ ਉਹ ਸਾਰਾ ਜਿਹੜਾ ਧਰਤੀ ਦੇ ਥੱਲਿਓਂ ਖਰਾਬ ਹੋ ਰਿਹਾ ਪਾਣੀ, ਜਿਹਦੇ ਨਾਲ ਕੈਂਸਰ ਵਰਗੀਆਂ ਭੈੜੀਆਂ ਬਿਮਾਰੀਆਂ ਜਿਹੜੀਆਂ ਉਹ ਲੱਗ ਰਹੀਆਂ ਨੇ, ਜਿਹਦੇ ਨਾਲ ਜਿਹੜਾ ਰਾਜਸਥਾਨ ਦੇ ਵਿੱਚ ਇਸ ਟਾਈਮ ਆਹ ਹਾਲਾਤ ਹੋਏ ਵੇ ਆ ਵੀ ਜਿਹੜਾ ਜੰਮਦਾ ਬੱਚਾ, ਨਵ ਜੰਮਿਆ ਬੱਚਾ, ਉਹਨੂੰ ਕਿਸੇ ਨੂੰ ਮੂੰਹ ਦਾ ਕੈਂਸਰ ਹੋ ਰਿਹਾ, ਕਿਸੇ ਨੂੰ ਕਾਸੇ ਦਾ ਕੈਂਸਰ ਹੋ ਰਿਹਾ। ਸੋ ਇਹ ਜਿਹੜਾ ਟਾਈਮ ਆ, ਜਿਵੇਂ ਅੱਜ ਬਾਈ ਲੱਖੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਮੋਰਚਾ ਲਾਇਆ ਵਾ, ਜਿਹਦੇ ਵਿੱਚ ਤੁਸੀਂ ਜਿਹੜੇ ਅੱਜ ਉੱਥੇ ਪਹੁੰਚੇ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਸਾਰਿਆਂ ਦਾ, ਜਿਨ੍ਹਾਂ ਨੇ ਮੋਰਚਾ ਕੇ ਸਾਂਭਿਆ ਤੇ ਮੋਰਚੇ ਨੂੰ ਅੱਗੇ ਵਧਾਇਆ, ਤੇ ਜਿਹਦੇ ਨਾਲ ਪ੍ਰਸ਼ਾਸਨ ਆ ਉਹ ਵੀ ਸੋਚਣ ਤੇ ਮਜਬੂਰ ਹੋ ਗਿਆ ਕਿਤੇ ਨਾ ਕਿਤੇ ਵੀ ਹਾਂ ਕੁਛ ਨਾ ਕੁਛ ਇਹਦਾ ਹੱਲ ਜਿਹੜਾ ਕੱਢਣਾ ਪੈਣਾ, ਕਿਉਂਕਿ ਜਦੋਂ ਸਰਕਾਰ ਕੋਈ ਵੀ ਆ ਚਾਹੇ ਬਣਦੀ ਆ ਉਹ ਝੂਠੇ ਵਾਅਦੇ ਕਰਦੀ ਆ, ਬਹੁਤ ਕੁਛ ਕਰਦੀ ਆ ਵੀ ਐਂ ਕਰਾਂਗੇ ਐਂ ਕਰਾਂਗੇ।
ਹਮ। ਹਮ।
ਉਹਨੇ ਆਪ ਵੀ ਉਹ ਨਾਲੇ ਦੇ ਉੱਤੇ ਉੱਥੇ ਖੜ ਕੇ ਇੱਕ ਬਿਆਨ ਦਿੱਤਾ ਸੀਗਾ ਵੀ ਜਿਹੜਾ ਇਹ ਗੰਦਾ ਨਾਲਾ ਇਹਦਾ ਅਸੀਂ ਹੱਲ ਕਰਾਂਗੇ ਬੁੱਢੇ ਨਾਲੇ ਦਾ। ਪਰ ਤੁਸੀਂ ਦੇਖ ਲਓ ਵੀ ਹੱਲ ਤਾਂ ਕੀ ਕਰਨਾ ਸੀਗਾ, ਜਿਹੜੇ ਲੋਕ ਇਕੱਠੇ ਹੁੰਦੇ ਸੀ ਉਹਨਾਂ ਨੂੰ ਵੀ ਨਜ਼ਰਅੰਦਾਜ਼ ਕਰਤਾ, ਘੇਰਾਬੰਦੀ ਕਰਤੀ ਵੀ ਆਉਣ ਹੀ ਨਹੀਂ ਦਿੱਤਾ ਲੋਕਾਂ ਨੂੰ, ਉੱਥੇ ਮੌਜੂਦ ਇਕੱਠ ਹੀ ਨਹੀਂ ਹੋਣ ਦਿੱਤਾ। ਤੇ ਦੂਜੇ ਪਾਸੇ ਜਿਹੜੇ ਫੈਕਟਰੀਆਂ ਦੇ ਮਾਲਕ ਆ ਉਹਨਾਂ ਨੇ ਪਹਿਲਾਂ ਹੀ ਚੇਤਾਵਨੀ ਦਿੱਤੀ ਸੀਗੀ ਵੀ ਜੇ ਤੁਸੀਂ ਇਕੱਠ ਕਰੋਗੇ ਜਾਂ ਘੇਰਾਬੰਦੀ ਕਰੋਗੇ ਸਾਨੂੰ ਤਾਂ ਅਸੀਂ ਇੱਕ ਲੱਖ ਜਿਹੜਾ ਮਜ਼ਦੂਰ ਆ, ਮੀਨਜ਼ ਜਿਹੜਾ ਇੱਕ ਲੱਖ ਬੰਦਾ ਉਹ ਅਸੀਂ ਤੁਹਾਡੇ ਉਲਟ ਖੜਾਵਾਂਗੇ ਉੱਥੇ। ਉਹੀ ਉਹਨਾਂ ਨੇ ਕੀਤਾ ਅੱਜ, ਜਿਹੜਾ ਤੁਸੀਂ ਸਾਰਿਆਂ ਨੇ ਦੇਖਿਆ ਉਹੀ ਉਹਨਾਂ ਨੇ ਕੀਤਾ। ਉਹਨਾਂ ਲਈ ਸਟੇਜਾਂ ਬਣਾਈਆਂ ਗਈਆਂ, ਉਹਨਾਂ ਦੇ ਆਲੇ ਦੁਆਲੇ ਪੁਲਿਸ ਲਾਤੀ ਵੀ ਕੋਈ ਨੁਕਸਾਨ ਨਾ ਹੋਵੇ। ਪਰ ਜਿੱਧਰੋਂ ਜਿਹੜੇ ਪੰਜਾਬ ਵਾਸੀ ਆ, ਜਿਨ੍ਹਾਂ ਦੇ ਮੰਨ ਕੇ ਚੱਲੋ ਵੀ ਆਪਾਂ ਕਿਸੇ ਤੇ ਵੀ ਲਾ ਲਈਏ, ਹਰੇਕ ਦੇ ਘਰੇ ਪਾਣੀ ਤਾਂ ਹਰੇਕ ਦੇ ਘਰੇ ਜਾਂਦਾ, ਹਰੇਕ ਬੰਦਾ ਪਾਣੀ ਪੀਂਦਾ। ਕਿਹੜਾ ਬੰਦਾ ਜਿਹੜਾ ਪਾਣੀ ਤੋਂ ਬਿਨਾਂ ਜਿਉਂਦਾ ਰਹਿ ਜੂ, ਮੈਨੂੰ ਪਹਿਲਾਂ ਇਹ ਦੱਸੋ। ਬਈ ਕੁਝ ਕੁ ਆਪਾਂ ਨੂੰ ਵੀ ਸਮਝਣ ਦੀ ਲੋੜ ਆ ਵੀ ਆਪਣਿਆਂ ਤੋਂ ਆਪਣੇ ਹੀ ਮਰਾ ਰਹੇ ਆ, ਹੋਰ ਦੂਜੀ ਗੱਲ ਕੋਈ ਵੀ ਆਪਣੇ ਆ ਜਿਹੜੇ ਉਹ ਆਪਣਿਆਂ ਨੂੰ ਹੀ ਮਾਰ ਰਹੇ ਆ। ਪੱਗਾਂ ਲਹੀ ਜਾਂਦੀਆਂ, ਕੁੱਟਮਾਰ ਹੋਈ ਜਾਂਦੀ ਆ, ਬੁਰੇ ਹਾਲ ਆ। ਪਰ ਫਿਰ ਵੀ ਜਿੰਨੇ ਉੱਥੇ ਪਹੁੰਚੇ ਆ, ਸਾਰਿਆਂ ਦਾ ਸਾਰਿਆਂ ਨੂੰ ਦਿਲੋਂ ਸਲੂਟ ਆ ਸਾਡਾ।
ਧੰਨਵਾਦ ਆ, ਸ਼ਾਬਾਸ਼ ਆ।
ਜਾਗਦੀਆਂ ਜ਼ਮੀਰਾਂ ਵਾਲੇ ਬੰਦੇ ਉੱਥੇ ਪਹੁੰਚੇ ਸਾਰੇ, ਤੇ ਜਿਨ੍ਹਾਂ ਨੇ ਮੋਰਚਾ ਸਾਂਭਿਆ ਤੇ ਮੋਰਚੇ ਨੂੰ ਅੱਗੇ ਲੈ ਕੇ ਗਏ, ਕਿ ਜਿਨ੍ਹਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਉਹਨਾਂ ਦਾ ਵੀ ਧੰਨਵਾਦ ਆ।
ਹਾਂ ਤੇ ਹਾਂ।
ਕਿਉਂਕਿ ਜਦੋਂ ਵੀ ਕੋਈ ਪੰਜਾਬ ਪੰਜਾਬ ਦੇ ਉੱਤੇ ਗੱਲਬਾਤ ਹੋਊਗੀ, ਆਪਾਂ ਬੇਸ਼ੱਕ ਤੁਹਾਡੇ ਲਈ ਹਾਸੇ ਵਾਲਾ ਕੰਟੈਂਟ ਕ੍ਰੀਏਟ ਕਰਦੇ ਆ ਜਾਂ ਜਾਣਕਾਰੀ ਦਿੰਦੇ ਆ, ਪਰ ਜਦੋਂ ਵੀ ਪੰਜਾਬ ਦੇ ਲਈ ਕੋਈ ਗੱਲਬਾਤ ਹੋਊਗੀ ਤਾਂ ਅਸੀਂ ਜਿੰਨਾ ਸਾਥੋਂ ਹੋਊਗਾ ਓਨਾ ਕਰਾਂਗੇ, ਓਨਾ ਬੋਲਾਂਗੇ। ਪਰ ਜਦੋਂ ਗੱਲ ਪੰਜਾਬ ਦੀ ਆਉਂਦੀ ਹੈ ਤਾਂ ਸਾਡਾ ਸਾਰਿਆਂ ਦਾ ਹੱਕ ਬਣਦਾ ਵੀ ਜਿਹੜੀ ਪੰਜਾਬ ਤੇ ਕੋਈ ਆਫਤ ਆਈ ਆ ਉਹਦਾ ਹੱਲ ਕਰੀਏ। ਇਹ ਜੇ ਫੈਕਟਰੀਆਂ ਬੰਦ ਹੋ ਜਾਣ ਤਾਂ ਜਿਹੜਾ ਹੋ ਰਿਹਾ ਪਾਣੀ ਦਾ ਨੁਕਸਾਨ ਆ ਉਹ ਬਚ ਸਕਦਾ, ਜਿਹੜੀਆਂ ਬਿਮਾਰੀਆਂ ਚੱਲ ਰਹੀਆਂ ਉਹ ਤੋਂ ਬੰਦਾ ਬਚ ਸਕਦਾ, ਉਹ ਤੋਂ ਆਪਾਂ ਸਾਰੇ ਮੁਕਤ ਹੋ ਸਕਦੇ ਹਾਂ। ਹੁਣ ਜਦੋਂ ਕੋਈ ਗੱਲ ਸੱਚ ਦੀ ਕਹਿੰਦਾ ਤਾਂ ਸਾਰੇ ਉਹਦੇ ਮਗਰ ਪੈ ਜਾਂਦੇ। ਜਿਵੇਂ ਹੁਣ ਉਦੋਂ ਆਪਾਂ ਦੀਪ ਸਿੱਧੂ ਦੀ ਗੱਲ ਕਰ ਲਈਏ, ਉਹਨੂੰ ਸਾਰੇ ਉਦੋਂ ਮਾੜਾ ਕਹਿੰਦੇ ਸੀ ਵੀ ਨਹੀਂ ਯਾਰ ਇਹ ਏਜੰਸੀਆਂ ਦਾ ਬੰਦਾ, ਇਹ ਰਲਿਆ ਹੋਇਆ। ਪਰ ਜਦੋਂ ਬੰਦਾ ਤੁਰ ਜਾਂਦਾ ਨਾ, ਉਹਦੀ ਜਿਹੜੀ ਕਦਰ ਆ, ਉਹਦੀ ਕੀਮਤ ਆ, ਉਹ ਬਾਅਦ ਚੋਂ ਬੰਦੇ ਦੇ ਤੁਰ ਜਾਣ ਤੋਂ ਬਾਅਦ ਬੰਦੇ ਦੇ ਉਹਦੀ ਕੀਮਤ ਦਾ, ਉਹਦੀ ਕਦਰ ਦਾ ਪਤਾ ਲੱਗਦਾ। ਹੁਣ ਕਿਉਂ ਅੱਜ ਕਿਉਂ ਆਪਾਂ ਉਹਦੀਆਂ ਦੀਪ ਸਿੱਧੂ ਬਾਈ ਦੀਆਂ ਫੋਟੋਆਂ ਲਾ ਕੇ ਰੱਖਦੇ ਆਂ?
ਹੂੰ।
ਅੱਜ ਉਹੀ ਬੰਦੇ ਉਹਨੂੰ ਚੰਗਾ ਕਹਿ ਰਹੇ ਆ ਜਿਹੜੇ ਉਸ ਟਾਈਮ ਜਦੋਂ ਉਹ ਸਹੀ ਬਿਆਨ ਦਿੰਦਾ ਹੁੰਦਾ ਸੀਗਾ, ਆਪਾਂ ਨੂੰ ਜਗਾਉਂਦਾ ਹੁੰਦਾ ਸੀ ਸਾਰਿਆਂ ਨੂੰ, ਜਿਹੜੇ ਉਸ ਟਾਈਮ ਉਹਦਾ ਵਿਰੋਧ ਕਰਦੇ ਸੀ ਨਾ, ਅੱਜ ਉਹੀ ਬੰਦੇ ਉਹਨੂੰ ਚੰਗਾ ਕਹਿ ਰਹੇ ਆ। ਇਹੀ ਗੱਲ ਆ ਵੀ ਜਦੋਂ ਬੰਦਾ ਤੁਰ ਜਾਂਦਾ ਉਹਦਾ ਬਹੁਤ ਜਾਣੇ ਕਹਿੰਦੇ ਨਹੀਂ ਯਾਰ ਬੰਦਾ ਬਹੁਤ, ਇੱਥੇ ਚਾਹੇ ਆਪਣੇ ਕੋਈ ਵੀ ਲਾ ਲਓ, ਚਾਹੇ ਕੋਈ ਗੰਦ ਬੰਦਾ ਪਿੰਡ 'ਚ ਕੋਈ ਵੀ ਆ ਹਨਾ, ਜਦੋਂ ਉਹ ਤੁਰ ਜੇ ਹਰੇਕ ਨੇ ਕਹਿਣਾ ਨਹੀਂ ਯਾਰ ਬੰਦਾ ਬਹੁਤ ਚੰਗਾ ਸੀ, ਬੰਦਾ ਐਂ ਸੀ ਜਿਉਂ ਸੀ। ਜਿਉਂਦੇ ਬੰਦੇ ਦੀ ਆਪਾਂ ਕਦਰ ਨਹੀਂ ਕਰਦੇ, ਜਦੋਂ ਉਹ ਤੁਰ ਜਾਂਦਾ ਉਦੋਂ ਉਹਦੀਆਂ ਗੱਲਾਂ ਚੇਤੇ ਆਉਂਦੀਆਂ ਆਪਾਂ ਨੂੰ। ਸੋ ਪੰਜਾਬ ਦਾ ਜਿਹੜਾ ਪਾਣੀਆਂ ਦਾ ਮੁੱਦਾ, ਇਹਦੇ ਉੱਤੇ ਸਾਰੇ ਜਾਣੇ ਵੱਧ ਚੜ੍ਹ ਕੇ ਪਹਿਰਾ ਦਿਓ ਜਿੰਨਾ ਵੀ ਹੋ ਸਕਦਾ। ਜਿਹੜੀਆਂ ਵੀ ਵੀਡੀਓ ਪਾਉਂਦੇ ਆ ਬੰਦੇ, ਉੱਥੋਂ ਲਾਈਵ ਪਾਉਂਦੇ ਆ ਜਾਂ ਕੁਝ ਹੋਰ ਉੱਥੋਂ ਦਾ ਮਾਹੌਲ ਦਿਖਾਉਂਦੇ ਆ, ਉਹ ਸਾਰੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹੜੀ ਸਰਕਾਰ ਆ ਉਹਦੇ ਤੱਕ ਆਪਣੀ ਜਿਹੜੀ ਗੱਲ ਆ ਉਹ ਪਹੁੰਚ ਸਕੇ। ਗੱਲ ਤਾਂ ਚਲੋ ਪਹੁੰਚੀ ਹੋਈ ਹੋਈ ਆ, ਉਹਦੇ ਕਰਕੇ ਤਾਂ ਨਜ਼ਰ ਅੰਦਾਜ਼ ਕੀਤੇ ਆ ਬੰਦੇ ਇਹਨੇ ਹਨਾ, ਘਰਾਂ ਦੇ ਵਿੱਚ ਹੀ ਕਈਆਂ ਨੂੰ ਕੈਦ ਕਰ ਲਿਆ। ਉਹ ਸਾਰੇ ਜਾਣੇ ਜਿਹੜਾ ਇਹ ਮੋਰਚਾ ਚੱਲ ਰਿਹਾ, ਚਾਹੇ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ ਵੀ ਕੋਈ ਵੀ ਆ ਬੰਦਾ, ਆਪਾਂ ਪੰਜਾਬ ਦੇ ਵਿੱਚ ਰਹਿੰਦੇ ਆ, ਪੰਜਾਬੀ ਆ ਹਨਾ, ਆਪਣਾ ਸਾਰਿਆਂ ਦਾ ਹੱਕ ਬਣਦਾ ਵੀ ਉਹ ਮੋਰਚੇ ਦੇ ਵਿੱਚ ਸ਼ਾਮਲ ਹੋਈਏ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਪਹੁੰਚਾਂਗੇ ਮੋਰਚੇ ਦੇ ਵਿੱਚ, ਤੇ ਆਪਣਾ ਸਾਰਿਆਂ ਦਾ ਹੱਕ ਬਣਦਾ, ਕਿਉਂਕਿ ਜਦੋਂ ਇਹ ਐਂ ਨਹੀਂ ਵੀ ਅੱਜ ਉਹਨਾਂ ਤੇ ਆ ਤੇ ਕੱਲ੍ਹ ਨੂੰ ਆਪਣੀ ਵੀ ਵਾਰੀ ਆਉਣੀ ਆ। ਜਿਹੜਾ ਪਾਣੀ ਆ ਉਹ ਐਂ ਤਾਂ ਹੈ ਨਹੀਂ ਵੀ ਉੱਥੇ ਕੰਧ ਮਾਰੀ ਵੀ ਆ ਥੱਲੇ ਵੀ ਉੱਥੋਂ ਉਧਰ ਨੂੰ ਮੁੜ ਜੂਗਾ ਵੀ ਇੱਧਰ ਨੂੰ ਆਉਣਾ ਨਹੀਂ। ਜੇ ਅੱਜ ਉਧਰ ਆ ਰਿਹਾ ਤਾਂ ਕੱਲ੍ਹ ਨੂੰ ਆਪਣੇ ਕੋਲੇ ਵੀ ਆਉਣਾ ਪਾਣੀ ਨੇ। ਸੋ ਜੇ ਇਹਦੇ ਤੇ ਹੁਣੇ ਕੰਟਰੋਲ ਕਰ ਲਈਏ ਤਾਂ ਬਹੁਤ ਵਧੀਆ ਗੱਲ ਹੋਊਗੀ, ਤਾਂ ਕਿ ਜਿਹੜਾ ਕੱਲ੍ਹ ਨੂੰ ਆਪਣੀਆਂ ਪੀੜ੍ਹੀਆਂ ਨੂੰ, ਆਪਣੀਆਂ ਆਉਣ ਵਾਲੀਆਂ ਨਸਲਾਂ, ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਉਹਨਾਂ ਦੇ ਨਾਲ ਆਹ ਟਾਈਮ ਆਪਾਂ ਨੂੰ ਖੜਨ ਦੀ ਲੋੜ ਆ। ਬਾਕੀ ਜੇ ਕੋਈ ਗਲਤੀ ਮਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ, ਤੇ ਜ਼ਰੂਰ ਜਿਹੜਾ ਇਹ ਮੋਰਚਾ ਚੱਲ ਰਿਹਾ ਉਹਦੇ ਵਿੱਚ ਵੱਧ ਚੜ੍ਹ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।